ਤਾਂ ਸਰ ਜੀ, ਦੀਵਾਲੀ ਵੀ ਖਤਮ ਹੋ ਗਈ ਹੈ, ਹੋਰ ਸਾਰੇ ਫੈਸਟੀਵਲ ਖਤਮ ਹੋ ਗਏ ਨੇ ਤੇ ਹੁਣ ਇਹ ਜਿਹੜਾ ਸਾਲ ਹੈ ਦੋ ਹਜ਼ਾਰ ਪੱਚੀ ਦਾ, ਇਹ ਵੀ ਖਤਮ ਹੋਣ ਵਾਲਾ ਆ। ਤੁਸੀਂ ਆਪਣੇ ਵੀ ਆਫਰ ਦੱਸ ਦਿਓ ਜਿਹੜੇ ਲੋਕ ਰਹਿ ਗਏ ਨੇ।
ਆਫਰ ਅਸੀਂ ਸਿੰਗਲ ਲਾਈਟ ਦੇ ਉੱਤੇ ਆਫਰ ਲਾਤੀ ਹੈਗੀ ਹੈ। ਸਿੰਗਲ ਲਾਈਟ ਪਹਿਲਾਂ ਜਿਹੜਾ ਸੀਗਾ ਸਾਡਾ ਦਸ ਦਸ ਇੰਚ ਦੇ ਵਿੱਚ ਸੀਗਾ, ਹੁਣ ਜਿਹੜਾ ਹੈਗਾ ਬਾਰਾਂ ਦਸ ਦੇ ਵਿੱਚ ਹੈਗਾ ਜੀ। ਟਾਇਰ ਫਰੰਟ ਟਾਇਰ ਬਾਰਾਂ ਇੰਚ ਹੈ, ਰੀਅਰ ਟਾਇਰ ਦਸ ਇੰਚ ਹੈ ਜੀ।
ਹਾਂਜੀ।
ਠੀਕ ਹੈ ਜੀ। ਇਹਦੇ ਵਿੱਚ ਅਸੀਂ ਆਫਰ ਲਾਤੀ ਹੈ ਕਿ ਤੁਹਾਨੂੰ ਪਤਾ ਹੈਗਾ ਤੀਹ ਹਜ਼ਾਰ ਰੁਪਏ ਦੇ ਵਿੱਚ ਆਪਾਂ ਦੀਵਾਲੀ ਤੇ ਉਹ ਪ੍ਰਾਈਸ ਕੱਢਿਆ ਸੀਗਾ ਇਹਦਾ ਤੀਹ ਹਜ਼ਾਰ ਰੁਪਏ ਦੇ ਵਿੱਚ।
ਜੀ ਬਿਲਕੁਲ।
ਠੀਕ ਹੈ ਜੀ। ਈਅਰ ਐਂਡ ਦੇ ਵਿੱਚ ਅਸੀਂ ਆਫਰ ਲਗਾਤੀ ਹੈਗੀ ਹੈ ਇਸ ਮਾਡਲ ਦੇ ਉੱਤੇ, ਤੁਸੀਂ ਦੇਖ ਸਕਦੇ ਹੋ ਆ ਪ੍ਰਾਈਸ ਰਹਿਣ ਵਾਲਾ ਹੈ ਜੀ ਇਹਦਾ
ਉਨੱਤੀ ਹਜ਼ਾਰ। ਇਹ ਚ ਇੱਕ ਹਜ਼ਾਰ ਚ ਕਿਆ ਬਣੇਗਾ ਜੀ?
ਆ ਲਓ ਜੀ।
ਦੋ ਹਜ਼ਾਰ ਵੀ ਘੱਟ ਹੈ ਜੀ।
ਆ ਲਓ ਜੀ।
ਸਤਾਈ ਹਜ਼ਾਰ।
ਸਤਾਈ ਹਜ਼ਾਰ ਰੁਪਈਆ, ਸਤਾਈ ਹਜ਼ਾਰ ਰੁਪਏ ਦੇ ਵਿੱਚ ਬਾਰਾਂ ਦਸ ਦੇ ਵਿੱਚ ਸਿੰਗਲ ਲਾਈਟ ਜੀ, ਕਲਰ ਛੇ ਮਿਲ ਜਾਣਗੇ ਤੁਹਾਨੂੰ ਜੀ। Front disc, rear drum, with battery, with charger scooter ਰਹਿਣ ਵਾਲਾ ਹੈਗਾ ਜੀ।
ਨਹੀਂ, ਵਿਦ ਬੈਟਰੀ ਵਿਦ ਚਾਰਜਰ?
ਹਾਂਜੀ, with battery, with charger, with bill ਰਹਿਣ ਵਾਲਾ ਹੈਗਾ ਜੀ ਸਕੂਟਰ ਸਤਾਈ ਹਜ਼ਾਰ ਰੁਪਏ ਦੇ ਵਿੱਚ।
ਅੱਛਾ, ਬਿੱਲ ਵੀ।
ਸਾਡਾ ਵਰਲਡ ਦਾ ਚੈਲੰਜ ਹੈਗਾ ਜੀ, ਇਸ ਤੋਂ ਨੀਚੇ ਤੁਹਾਨੂੰ ਪ੍ਰਾਈਸ ਨਹੀਂ ਮਿਲ ਸਕਦਾ ਜੀ। ਚਾਈਨਾ ਤੋਂ ਵੀ ਤੁਸੀਂ ਜੇ ਲੈ ਕੇ ਆਉਂਦੇ ਹੋ ਤਾਂ ਵੀ ਤੁਹਾਨੂੰ ਸਤਾਈ ਹਜ਼ਾਰ ਰੁਪਏ ਦੇ ਵਿੱਚ ਇਹ ਸਕੂਟਰ ਜਿਹੜਾ ਹੈਗਾ ਨਹੀਂ ਮਿਲ ਸਕਦਾ ਜੀ।
ਤੇ ਫਿਰ ਤੁਸੀਂ ਕਿੱਦਾਂ ਦੇਈ ਜਾ ਰਹੇ?
ਇਹ ਸਾਡਾ ਖੁੱਲਾ ਚੈਲੰਜ ਹੈਗਾ ਜੀ, ਆਪਾਂ ਸਤਾਈ ਹਜ਼ਾਰ ਰੁਪਏ ਦੇ ਵਿੱਚ ਇਹ ਸਕੂਟਰ ਤੁਹਾਨੂੰ ਦੇ ਰਹੇ ਹੈਗੇ ਆ ਬਾਰਾਂ ਦਸ ਟਾਇਰ ਦੇ ਵਿੱਚ ਵਿਦ ਬੈਟਰੀ ਵਿਦ ਚਾਰਜਰ।
ਅੱਛਾ, ਬੈਟਰੀਆਂ ਹੈ ਤੁਹਾਡੇ ਕੋਲ?
ਹਾਂਜੀ ਸਰ, ਬੈਟਰੀਆਂ ਵਾਧੂ ਹੈ ਜੀ, ਉਹ ਤੁਸੀਂ ਦੇਖ ਸਕਦੇ ਹੋ। ਉਧਰ ਦੇਖੋ ਜੀ, ਉਹ ਬੈਟਰੀਆਂ ਉਧਰ ਪਈਆਂ ਨੇ ਜੀ, ਇੱਧਰ ਲੱਗਿਆ ਹੋਇਆ ਗਰਾ ਜੀ, ਉਧਰ ਲੱਗਿਆ ਹੋਇਆ ਜੀ ਡੰਪ।
ਅੱਛਾ ਜੀ, ਮਤਲਬ ਪੂ-
ਬੈਟਰੀਆਂ ਤੁਸੀਂ ਜਿੰਨੀਆਂ ਮਰਜ਼ੀ ਲੈ ਸਕਦੇ ਹੋ ਜੀ, with battery with charger price ਰਹਿਣ ਵਾਲਾ, ਔਰ ਪ੍ਰਾਈਸ ਰਹਿਣ ਵਾਲਾ ਸਿਰਫ ਔਰ ਸਿਰਫ।
ਅੱਛਾ ਜੀ, ਤੇ ਬੈਟਰੀਆਂ ਦੀ ਵੀ ਭਰਮਾਰ ਹੈ ਤੇ ਸਟਾਕ ਦੀ ਵੀ।
ਹਾਂਜੀ ਸਰ, ਸਟਾਕ ਦੀ ਭਰਮਾਰ ਹੈ।
ਤੇ ਆਪਣੇ ਦਰਸ਼ਕਾਂ ਨੂੰ ਕਹਿ ਦਿਓ ਕਿ ਜਲਦ ਦੇਰੀ ਨਾ ਕਰੋ ਹੁਣੇ।
ਵਿਜ਼ਿਟ ਕਰੋ Baba Motors ਰੋਪੜ ਵਿਖੇ ਤੇ ਡੀਲ ਗ੍ਰੈਬ ਕਰੋ ਜੀ। ਇਸ ਤੋਂ ਨੀਚੇ ਪ੍ਰਾਈਸ ਕਦੀ ਵੀ ਨਹੀਂ ਮਿਲ ਸਕਦਾ ਹੈਗਾ, ਨਾ ਹੀ ਆਏਗਾ ਜੀ।
ਧੰਨਵਾਦ।
ਧੰਨਵਾਦ।